ਮੈਂ ਅੱਜ ਹੀ ਵੀਡੀਓ ਦੇਖ ਰਿਹਾ ਸੀ, ਜਿਹੜੇ ਕਲਪ ਕਲਪ ਕੇ, ਕਲਪ ਕਲਪ ਕੇ ਇਕਬਾਲ ਸਿੰਘ ਦੇ ਬਾਰੇ ਉਹ ਜਿਹੜਾ ਮਾਤਾ ਕੌਲਾਂ ਲਾਇਆ ਸਟੇਜਾਂ ਤੋਂ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ, ਇਹ ਬੜੇ ਗਲਤ ਬੰਦੇ, ਇਹਨਾਂ ਦੇ ਮੂੰਹ ਨਹੀਂ ਲੱਗਣਾ ਚਾਹੀਦਾ, ਇਹ ਉਹ, ਇਹ ਨਾਲ ਹੀ ਇਹਨਾਂ ਦੇ ਜਿਹੜੀ ਅਪਗ੍ਰੇਡ ਜੁੰਡਲੀ ਆ। ਤੇ ਕੱਲ੍ਹ ਉਹਨਾਂ ਦੇ ਪੋਤੀ ਦਾ ਮੇਰਾ ਖਿਆਲ ਵਿਆਹ ਸੀਗਾ, ਉੱਥੇ ਤੁਰਿਆ ਫਿਰਦਾ ਤੇ ਜਾ ਕੇ ਜੱਫੀਆਂ ਪਾਈਆਂ ਜਾ ਰਹੀਆਂ ਕਿਹਨਾਂ ਨੂੰ, ਜਿਨ੍ਹਾਂ ਬਾਰੇ ਬੜਾ ਕੁਛ ਬੋਲਿਆ ਹੋਇਆ ਸਟੇਜਾਂ ਤੋਂ। ਇਹ ਦੋਗਲੀ ਨਹੀਂ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਜਿਹੜੀ ਮਾੜੀ ਗਲਤ ਗੱਲ ਹੈ ਉਹਨੂੰ ਗਲਤ ਕਹੋ। ਜਿੱਥੇ ਰਣਜੀਤ ਸਿੰਘ ਉਹਨਾਂ ਨੇ ਚੰਗੀ ਗੱਲ ਕੀਤੀ, ਅਸੀਂ ਉਹਨਾਂ ਦੀ ਸਿਫਤ ਕੀਤੀ, ਇੱਥੇ ਲਾਈਵ ਪ੍ਰੋਗਰਾਮ 'ਤੇ ਸਿਫਤ ਕਰਦੇ ਹਾਂ ਜੇ ਉਹ ਕੋਈ ਚੰਗੀ ਗੱਲ ਕਰੂ। ਪਰ ਜਿੱਥੇ ਗਲਤ ਗੱਲ ਹੈ ਉੱਥੇ ਚੁੱਪ ਕਰਕੇ ਮੂੰਹ ਵੱਟ ਜਾਣਾ ਸਿਧਾਂਤ ਨਹੀਂ ਹੈ ਸਿੱਖੀ ਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਨਹੀਂ ਸਿਖਾਇਆ। ਉਹ ਕਹਿੰਦੇ ਚੰਗੇ ਚੰਗਾ ਕਰ ਮੰਨੇ, ਜਿੱਥੇ ਸਹੀ ਆ ਉਹਨੂੰ ਸਹੀ ਕਹਿ ਤੇ ਮੰਦੇ ਮੰਦਾ ਹੋਏ। ਜਿੱਥੇ ਮਾੜਾ ਆ, ਮਾੜਾ ਕੰਮ ਆ, ਉਹਨੂੰ ਮਾੜਾ ਕਹਿ, ਉਹਨੂੰ ਮਾੜਾ ਵੀ ਆਖਣਾ ਤੇਰਾ ਫਰਜ਼ ਬਣਦਾ, ਮੰਦੇ ਮੰਦਾ ਹੋਏ। ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਕਹਿੰਦੇ ਇਹਨੂੰ ਆਸ਼ਿਕ ਨਹੀਂ ਕਿਹਾ ਜਾ ਸਕਦਾ ਜੇ ਗਿਣ ਗਿਣ ਕੇ ਪਿਆਰ ਕਰਦਾ ਆ। ਜੇ ਲੇਖੇ ਵਰਤੇ ਸੋਏ, ਇਹਨੂੰ ਵੀ ਸਮਝ ਲਓ ਭਾਈ। 101 ਜਪਜੀ ਸਾਹਿਬ ਦੇ ਪਾਠ ਕਰਦੇ ਹੁੰਦੇ ਸੀ ਸਾਡੇ ਮਹਾਂਪੁਰਸ਼, ਇੰਨੇ ਸੁਖਮਨੀ ਸਾਹਿਬ ਦੇ ਪਾਠ ਰੋਜ਼ ਇੱਥੇ ਹੁੰਦੇ ਆ। ਉਹ ਗੁਰੂ ਸਾਹਿਬ ਤਾਂ ਕਹਿ ਰਹੇ ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਵੀ ਜਿਹੜੀ ਗਿਣਤੀ ਮਿੰਤੀ ਨਾਲ ਤੂੰ ਕਰਕੇ ਪਿਆਰ ਦੀ ਸਾਂਝ ਬਣਾਉਣਾ, ਉਹਨੂੰ ਆਸ਼ਿਕ ਨਹੀਂ ਕਿਹਾ ਜਾ ਸਕਦਾ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ, ਮੈਂ ਗੁਰੂ ਅੰਗਦ ਪਾਤਸ਼ਾਹ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਉਹ ਕਹਿੰਦੇ ਆਸ਼ਿਕੀ ਨਹੀਂ ਹੈਗੀ ਹਰੇਕ ਗੱਲ ਗਿਣ ਕੇ, ਪਰ ਇਹਨਾਂ ਦੀ ਤਾਂ ਗੱਲ ਹੀ ਹਰ ਗਿਣ ਕੇ ਹੈ, ਹਰ ਗੱਲ ਗਿਣ ਕੇ। ਇੰਨੇ ਇੰਨੇ ਪਾਠ ਰੱਖੇ ਆ, ਇੰਨੇ ਅਖੰਡ ਪਾਠਾਂ ਦਾ ਭੋਗ ਪਿਆ, ਇੰਨੇ ਜਪਜੀ ਸਾਹਿਬ ਕਰਨੇ ਆ, ਇੰਨੇ ਉੱਥੇ ਲਿਖ ਕੇ ਲਾਇਆ ਹੋਇਆ। ਜਿਹੜੇ ਲੋਕ, ਜਿਹੜੇ ਭੈਣ ਭਰਾ ਨਾਨਕਸਰ ਗੁਰਦੁਆਰੇ ਗਏ ਆ, ਨਾਨਕਸਰ ਕਲੇਰਾਂ ਜਿਹੜਾ ਗੁਰਦੁਆਰਾ ਜਗਰਾਉਂ ਕੋਲ ਨਾ, ਜਿਹੜੇ ਉੱਥੇ ਗਏ ਆ, ਉੱਥੇ ਥੱਲੇ ਭੋਰਾ ਬਣਿਆ ਹੋਇਆ, ਇੱਥੇ ਮਹਾਂਪੁਰਸ਼ ਸਾਡੇ ਭਗਤੀ ਕਰਦੇ ਹੁੰਦੇ ਸੀ ਆਨੰਦ ਸਿੰਘ ਹੁਣੀ। ਜੇ ਤੁਸੀਂ ਭੋਰਾ ਦੇਖਣਾ ਤੇ ਜਾਂ ਇੰਨੇ ਜਪਜੀ ਸਾਹਿਬ ਦੇ ਪਾਠ, ਹੁਣ ਮੈਨੂੰ ਨੰਬਰ ਨਹੀਂ ਪਤਾ, ਜਿਹੜੇ ਉੱਥੇ ਜਾਂਦੇ ਉਹਨਾਂ ਨੂੰ ਪਤਾ ਹੋਣਾ, ਜਾਂ ਇੰਨੇ ਸੁਖਮਨੀ ਸਾਹਿਬ ਦੇ ਪਾਠ। ਤੇ ਜੇ ਤੁਹਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਇੰਨੀ ਵਾਰੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਸਵੇਰੇ ਉੱਠ ਕੇ, ਤਾਂ ਤੁਸੀਂ ਭੋਰੇ 'ਚ ਜਾ ਸਕਦੇ, ਨਹੀਂ ਤਾਂ ਨਹੀਂ। ਤੇ ਗੁਰੂ ਅੰਗਦ ਪਾਤਸ਼ਾਹ ਕਹਿੰਦੇ ਆਸ਼ਿਕ ਕਿਹੜਾ ਆਖੀਏ ਜੇ ਲੇਖੇ ਵਰਤੇ ਸੋ। ਜਿਹੜਾ ਲੇਖਾ ਕਰਕੇ ਵਰਤਦਾ ਉਹਨੂੰ ਆਸ਼ਿਕੀ ਨਹੀਂ ਕਿਹਾ ਜਾ ਸਕਦਾ। ਕਿੱਧਰ ਨੂੰ ਤੁਰ ਪਈ ਸਾਡੀ ਕੌਮ, ਸਾਰਾ ਹੀ ਸਿਧਾਂਤ ਉਲਟ ਕਰਤਾ, ਸਾਰਾ ਸਿਧਾਂਤ ਉਲਟ ਕਰਤਾ। ਕੱਲ੍ਹ ਅਸੀਂ ਕਾਫੀ ਟਾਈਮ ਲਾਇਆ ਸੀ ਨਾਨਕਸਰ ਦੇ ਉੱਤੇ। ਨਾਨਕਸਰ ਕਿਉਂਕਿ ਉਹ ਜਿਹੜਾ ਭਾਰਾ ਜਿਹਾ ਸੁਖਦੇਵ ਸਿੰਘ ਭੁੱਚੋ ਮੰਡੀ ਵਾਲਾ, ਉਹ ਵੀ ਨਾਨਕਸਰ ਦਾ ਪਾਰਟ ਆ। ਉਹਦੀਆਂ ਵੀਡੀਓ ਆਈਆਂ ਸੀ ਵੀ ਇਹ ਚੌਥੇ ਪੌਡੇ ਵਾਲੇ ਇਹਨਾਂ ਨੂੰ ਕਿਹਾ ਜਾਂਦਾ ਸੀਗਾ, ਜਾਤ ਪਾਤ ਦੀ ਜੋ ਗੱਲ ਚੱਲੀ ਸੀ। ਕੱਲਾ ਸੁਖਦੇਵ ਸਿੰਘ ਨੇ ਤਾਂ ਇਹ ਗੱਲ ਕਹਿ ਦਿੱਤੀ, ਪਰ ਉਹ ਤਾਂ ਮੰਨ ਹੀ ਬੈਠੇ ਆ। ਹਰੇਕ ਨਾਨਕਸਰ ਦੇ ਗੁਰਦੁਆਰੇ ਚੱਲ ਜਾਓ ਤੁਸੀਂ, ਆ ਹੁਣ ਮੁਸੀਬਤ ਦੇ ਮਾਰਿਆਂ ਨੇ ਭਾਂਡੇ ਵੱਖਰੇ ਕਰਨੇ ਛੱਡੇ ਆ, ਅੱਜ ਵੀ ਖੰਡੇ ਦੀ ਪੌਲ ਬਹੁਤ ਸਾਰੇ ਨਾਨਕਸਰ ਦੇ ਗੁਰਦੁਆਰਿਆਂ 'ਚ ਵੱਖਰੀ ਦਿੱਤੀ ਜਾਂਦੀ ਹੈ ਉਹਨਾਂ ਨੂੰ, ਨਾਲ ਨਹੀਂ ਉਹਨਾਂ ਨੂੰ ਸੇਮ ਬਾਟੇ 'ਚੋਂ ਨਹੀਂ ਪਿਲਾਇਆ ਜਾਂਦਾ, ਵੱਖਰਾ ਬਾਟਾ ਰੱਖਿਆ ਜਾਂਦਾ ਉਹਨਾਂ ਦਾ ਅੱਜ ਵੀ। ਤੇ ਜਿਹਦੇ ਨਾਲ ਆਸ਼ਕੀ ਕਰਨੀ ਸੀ, ਉਹ ਪਿੱਛੇ ਵੀਡੀਓ ਰਿਲੀਜ਼ ਹੋਈ ਸੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗੱਡੀਆਂ 'ਚ ਸੁੱਟੇ ਪਏ ਸੀ ਖੁੱਲ੍ਹੇ ਹੀ। ਇਹ ਤਾਂ ਇਹਨਾਂ ਦਾ ਸਤਿਕਾਰ ਆ।